ਰੋਹੀ ਬੀਆਬਾਨ ਵਿੱਚ ਵੀਰ ਮੇਰਿਆ, ਕਿਉਂ ਸੁੱਤੇ ਨੂੰ ਛੱਡ ਗਿਆ? ਰੋਹੀ ਬੀਆਬਾਨ ਵਿੱਚ ਵੀਰ ਮੇਰਿਆ, ਕਿਉਂ ਸੁੱਤੇ ਨੂੰ ਛੱਡ ਗਿਆ? ਮੇਰੇ ਲਈ ਚੱਲਣੇ ਸਵੇਰੇ ਉੱਠ ਕੇ ਬੁਰੇ ਹਾਲ ਕਾਸ ਤੋਂ। ਹੋ ਮੇਰੇ ਲਈ ਚੱਲਣੇ ਸਵੇਰੇ ਉੱਠਦੇ ਬੁਰੇ ਹਾਲ ਕਾਸ ਤੋਂ। ਕਰਨਾ ਸੀ ਧੋਖਾ ਜੇ ਤੂੰ ਛੋਟੇ ਵੀਰ ਨਾਲ, ਆਇਆ ਦੱਸ ਕਾਸ ਤੋਂ। ਕਰਨਾ ਸੀ ਧੋਖਾ ਜੇ ਤੂੰ ਛੋਟੇ ਵੀਰ ਨਾਲ, ਆਇਆ ਦੱਸ ਕਾਸ ਤੋਂ। ਹੋ ਕਿਹੜੇ ਦੁੱਖੋਂ ਅੱਜ ਤੂੰ, ਹੋ ਕਿਹੜੇ ਦੁੱਖੋਂ ਅੱਜ ਤੇਰਾ ਮਨ ਡੋਲਿਆ, ਤਾਈਓਂ ਦੂਰ ਛੱਡ ਗਿਆ। ਰੋਹੀ ਬੀਆਬਾਨ ਵਿੱਚ ਵੀਰ ਮੇਰਿਆ, ਕਿਉਂ ਸੁੱਤੇ ਨੂੰ ਛੱਡ ਗਿਆ? ਰੋਹੀ ਬੀਆਬਾਨ ਵਿੱਚ ਵੀਰ ਮੇਰਿਆ, ਕਿਉਂ ਸੁੱਤੇ ਨੂੰ ਛੱਡ ਗਿਆ? ਰਿਸ਼ਤਾ ਜਹਾਨ ਤੇ ਨਾ ਹੋਰ ਕੋਈ ਐ ਸਕੇ ਵੀਰ ਨਾਲ ਦਾ। ਹੋ ਰਿਸ਼ਤਾ ਜਹਾਨ ਤੇ ਨਾ ਹੋਰ ਕੋਈ ਐ ਸਕੇ ਵੀਰ ਨਾਲ ਦਾ। ਮਿਲਦੇ ਬਾਜ਼ਾਰ ਚੋਂ ਨਾ ਜੰਮੇ ਨਾਲ ਦੇ ਫਿਰੇ ਜੱਗ ਭਾਲਦਾ। ਮਿਲਦੇ ਬਾਜ਼ਾਰ ਚੋਂ ਨਾ ਜੰਮੇ ਨਾਲ ਦੇ ਫਿਰੇ ਜੱਗ ਭਾਲਦਾ। ਇੱਕੋ ਮਾਂ ਦੀ ਹਿੱਕ ਵਿੱਚੋਂ ਸਿਰ ਚੁੰਘ ਕੇ ਕਿਹੜਾ ਖੌਰ ਕੱਢ ਗਿਆ। ਰੋਹੀ ਬੀਆਬਾਨ ਵਿੱਚ ਵੀਰ ਮੇਰਿਆ, ਕਿਉਂ ਸੁੱਤੇ ਨੂੰ ਛੱਡ ਗਿਆ? ਰੋਹੀ ਬੀਆਬਾਨ ਵਿੱਚ ਵੀਰ ਮੇਰਿਆ, ਕਿਉਂ ਸੁੱਤੇ ਨੂੰ ਛੱਡ ਗਿਆ? ਪਏ ਨੇ ਵਕਤ ਆਪੇ ਲੰਘ ਜਾਵਦੇ ਦੁੱਖ ਸੁੱਖ ਝੱਲ ਕੇ। ਪਏ ਨੇ ਵਕਤ ਆਪੇ ਲੰਘ ਜਾਵਦੇ ਦੁੱਖ ਸੁੱਖ ਝੱਲ ਕੇ। ਉਦੋਂ ਸੋਚ ਲੈਂਦਾ ਦੁੱਖ ਬੀਆਬਾਨ ਦੇ ਜਦੋਂ ਆਇਆ ਚੱਲ ਕੇ। ਉਦੋਂ ਸੋਚ ਲੈਂਦਾ ਦੁੱਖ ਬੀਆਬਾਨ ਦੇ ਜਦੋਂ ਆਇਆ ਚੱਲ ਕੇ। ਰੱਬ ਵੱਲੋਂ ਪਾਈ ਜੋ ਪ੍ਰੇਮ ਡੋਰ ਨੂੰ ਤੂੰ ਕਿਉਂ ਵਿਚਾਲੋਂ ਵੱਢ ਗਿਆ? ਰੱਬ ਵੱਲੋਂ ਪਾਈ ਜੋ ਪ੍ਰੇਮ ਡੋਰ ਨੂੰ ਕਿਉਂ ਵਿਚਾਲੋਂ ਵੱਢ ਗਿਆ? ਰੋਹੀ ਬੀਆਬਾਨ ਵਿੱਚ ਵੀਰ ਮੇਰਿਆ, ਕਿਉਂ ਸੁੱਤੇ ਨੂੰ ਛੱਡ ਗਿਆ? ਰੋਹੀ ਬੀਆਬਾਨ ਵਿੱਚ ਵੀਰ ਮੇਰਿਆ, ਕਿਉਂ ਸੁੱਤੇ ਨੂੰ ਛੱਡ ਗਿਆ?
ਐਵੇਂ ਨੀ ਸਿਆਣੇ ਗੱਲ ਝੂਠ ਬੋਲਦੇ, ਤੇ ਦੁੱਖ ਸੁੱਖ ਘੇਰ ਲੈਂਦੇ ਨੇ। ਐਵੇਂ ਨੀ ਸਿਆਣੇ ਗੱਲ ਝੂਠ ਬੋਲਦੇ, ਤੇ ਦੁੱਖ ਘੇਰ ਲੈਂਦੇ ਆ। ਅੰਮਾ ਜਾਏ ਵੀਰ ਬਿੱਲੂ ਜੰਮੇ ਨਾਲ ਦੇ, ਅੱਖਾਂ ਫੇਰ ਲੈਂਦੇ ਆ। ਅੰਮਾ ਜਾਏ ਵੀਰ ਬਿੱਲੂ ਨਾਲ ਜਾਂਦੇ, ਅੰਮਾ ਜਾਏ ਵੀਰ ਬਿੱਲੂ ਜੰਮੇ ਨਾਲ ਦੇ ਵੀ ਅੱਖਾਂ ਫੇਰ ਲੈਂਦੇ ਆ। ਕਿਵੇਂ ਜਸਵੰਤ ਅਲਬੇਲਾ ਜਾਣ ਕੇ ਹੈ ਕਤੀਰਾ ਕੱਢ ਗਿਆ। ਰੋਹੀ ਬੀਆਬਾਨ ਵਿੱਚ ਵੀਰ ਮੇਰਿਆ ਕਿਉਂ ਸੁੱਤੇ ਨੂੰ ਛੱਡ ਗਿਆ। ਰੋਹੀ ਬੀਆਬਾਨ ਵਿੱਚ ਵੀਰ ਮੇਰਿਆ ਕਿਉਂ ਸੁੱਤੇ ਨੂੰ ਛੱਡ ਗਿਆ।